ਸੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਜ ਅਸੀਂ ਸੁਲਤਾਨਪੁਰ ਲੋਧੀ ਦੇ ਪਿੰਡ ਬਾਊਪੁਰ ਮਦੀਦ ਦੇ ਵਿੱਚ ਮੌਜੂਦ ਹਾਂ, ਜਿੱਥੋਂ ਕਿ ਇਹ ਪੁਲ ਹੈ। ਪੁਲ ਦੇ ਉੱਤੋਂ ਪਾਣੀ ਕ੍ਰਾਸ ਹੋਣ ਤੋਂ ਬਾਅਦ ਸੋਲਾਂ ਸਤਾਰਾਂ ਐਸੇ ਪਿੰਡ ਨੇ ਇਧਰਲੀ ਸਾਈਡ ਜਿਨ੍ਹਾਂ ਦਾ ਸੰਪਰਕ ਜਿਹੜਾ ਉਹ ਟੁੱਟ ਚੁੱਕਾ ਹੈ ਔਰ ਸੰਪਰਕ ਸੁਲਤਾਨਪੁਰ ਲੋਧੀ ਦੇ ਨਾਲ ਟੁੱਟ ਗਿਆ ਉਹਨਾਂ ਪਿੰਡਾਂ ਦਾ। ਔਰ ਅੱਜ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਮੌਜੂਦ ਆ। ਤੁਸੀਂ ਦੇਖ ਰਹੇ ਹੋ ਕਿ ਅਸੀਂ ਇੱਕ ਟਰਾਲੀ ਦੇ ਵਿੱਚ ਜਾ ਰਹੇ ਹਾਂ ਔਰ ਅਸੀਂ ਅੱਗੇ ਪਹੁੰਚ ਕੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਤੁਸੀਂ ਦੇਖੋ, ਤੁਸੀਂ ਇਸ ਚੀਜ਼ ਦੇਖੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਪੁਲ ਦੇ ਉੱਪਰੋਂ ਟੱਪ ਰਿਹਾ ਔਰ ਉਹਦੇ ਨਾਲ ਪਿੰਡ ਦੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟ ਗਈ ਹੈ। ਔਰ ਹਾਲਾਤ ਇੱਥੇ ਇਸ ਤਰੀਕੇ ਦੇ ਨੇ ਕਿ ਲੋਕਾਂ ਦਾ ਇੱਧਰ ਉੱਧਰ ਜਾਣਾ ਔਖਾ ਹੈ। ਪ੍ਰਸ਼ਾਸਨ ਉੱਥੇ ਖੜਾ ਹੈ, ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਜਾਂ ਟਰੈਲੀ ਦੇ ਵਿੱਚ ਜਾਂ ਟਰੈਕਟਰ ਦੇ ਵਿੱਚ ਜਾਂ ਕਿਸੇ ਹੋਰ ਵੱਡੀ ਗੱਡੀ ਦੇ ਵਿੱਚ ਹੀ ਇੱਥੋਂ ਪਾਰ ਕਰਵਾਇਆ ਜਾ ਰਿਹਾ ਹੈ। ਮਾਹੌਲ ਬਹੁਤ ਇੱਥੇ ਜਿਹੜਾ ਹੈ ਉਹ ਇਸ ਤਰੀਕੇ ਦਾ ਹੋਇਆ ਪਿਆ ਕਿ ਤੁਸੀਂ ਡਰ ਡਰ ਲੱਗਦਾ ਹੈ ਕਿ ਪਾਣੀ ਦਾ ਵਹਾਅ ਕਿਸੇ ਵੀ ਸਮੇਂ ਤੇਜ਼ ਹੋ ਸਕਦਾ ਹੈ। ਸੋ ਜੋ ਆਪਾਂ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੀ ਗੱਲ ਕਰਦੇ ਸੀ, ਜਿਹਦੇ ਵਿੱਚ ਇੱਕ ਸੁਲਤਾਨਪੁਰ ਲੋਧੀ ਦੇ ਵੀ ਕੁਝ ਇਲਾਕੇ ਜਿਹੜੇ ਨੇ ਉਹ ਹੜ੍ਹ ਦੀ ਚਪੇਟ ਦੇ ਵਿੱਚ ਆਏ ਨੇ। ਸੋ ਉਸ ਦਾ ਮੰਜ਼ਰ ਜਿਹੜਾ ਇਸ ਟਾਈਮ ਤੁਸੀਂ ਦੇਖ ਪਾ ਰਹੇ ਹੋ।